ਮੈਂ ਸਰਵੰਤ ਸਿੰਘ ਪੰਦੇਰ ਕਿਸਾਨ ਮਿਹਨਤੂ ਸ਼ਕਤੀ ਕਮੇਟੀ ਪੰਜਾਬ ਤੋਂ ਆਇਸ ਵਾਲੇ ਮੈਂ ਰਮਦਾਸ ਤੋਂ ਅਗਲੇ ਪਿੰਡਾਂ 'ਚ ਇੱਧਰ ਪਾਣੀ ਰਾਤ ਜਿਹੜਾ ਰਾਵੀ 'ਚ ਪਾਣੀ ਛੱਡਿਆ ਹੈਗਾ ਜੱਟਾ ਪੱਛੀਆ ਸਹਜਾਦਾ ਇਹਨਾਂ ਦਾ ਰਾਬਤਾ ਗੱਡੀ ਵਾਲਾ ਤੇ ਟੁੱਟ ਗਿਆ ਉਵੇਂ ਟਰੈਕਟਰ ਟਰਾਲੀ ਇੱਥੇ ਜਾਣਗੇ ਔਰ ਇਹਨਾਂ ਲੋਕਾਂ ਨੇ ਪਾਣੀ ਘਟਣ ਕਰਕੇ ਕੁਝ ਆਪਣਾ ਕੰਮ ਤੰਦਾਸ਼ ਸ਼ੁਰੂ ਕੀਤਾ ਸੀ ਕੋਈ ਡੰਗਰ ਵੱਛਾ ਟਕਾਣੇ ਲਿਆਉਣ ਲੱਗੇ ਸੀ ਘਰ ਘਰ ਨੂੰ ਧਿਆਨ ਦੇਣ ਲੱਗੇ ਸੀ ਇਹ ਦੁਬਾਰਾ ਫਿਰ ਜਿਹੜਾ ਖਾਸ ਕਰਕੇ ਰਾਵੀ ਦੇ ਨਾਲ-ਨਾਲ ਪਾਣੀ ਆਉਣ ਕਰਕੇ ਇਹ ਫਿਰ ਮੁਸ਼ਕਲਾਂ ਵਧ ਗਈਆਂ ਰਹੀਆਂ ਵਾ ਔਰ ਅਸੀਂ ਸੁਣ ਰਹੇ ਹਾਂ ਕਿ ਚੇਜਰੀਵਾਲ ਪੰਜਾਬ ਦੇ ਗਵਰਨਰ ਇਹਦੋਂ ਕਾਂ ਕੇਂਦਰੀ ਖੇਤੀਬਾੜੀ ਮੰਤਰੀ ਵੀ ਪੰਜਾਬ ਦੇ ਹੜ੍ਹਾਂ ਪ੍ਰਭਾਵਿਤ ਗੌਰਿਆਂ ਤੇ ਆ ਰਹੇ ਨੇ ਮੈਨੂੰ ਲੱਗਦਾ ਕੋਈ ਵੀ ਮੀਡੀਆ ਸੱਤਾ ਨੂੰ ਸਵਾਲ ਕਰਨ ਲਈ ਤਿਆਰ ਨਹੀਂ ਹੈਗਾ ਕਿਉਂਕਿ ਸੱਤਾ ਦੇ ਵਿੱਚੋਂ ਚੈਨਲ ਚੱਲਦੇ ਹੈਗੇ ਨੇ ਔਰ ਇਹਦਾ ਰੋਲਾ ਅੱਗੇ ਕਿੰਨੀ ਕਿ ਸਾਡੇ ਕੋਲ ਸਿਵਲ ਪ੍ਰਸ਼ਾਸਨ ਹੈ ਕਿੰਨਾ ਕਿ ਪੁਲਿਸ ਪ੍ਰਸ਼ਾਸਨ ਹੈ ਜਿਹੜਾ ਕਿੰਨਾ ਕ ਆਪਣੇ ਕੰਮਾਂ ਦੇ ਵਿੱਚ ਸਹਿਯੋਗ ਕਰ ਰਿਆ ਜੇ ਤੁਸੀਂ ਇੱਧਰ ਆਓਗੇ ਤਾਂ ਜਿੱਧਰ ਗਵਰਨਰ ਸਾਹਿਬ ਜਾ ਰਹੇ ਸਾਰੀ ਸਿਕਿਉਰਿਟੀ ਉਧਰ ਲੱਗ ਜਾਂਦੀ ਪੁਲਿਸ ਦਾ ਸਿਵਲ ਪ੍ਰਸ਼ਾਸਨ ਦਾ ਸਾਰਾ ਜ਼ੋਰ ਲੱਗ ਜਾਂਦਾ ਅੱਜ ਕੇਂਦਰੀ ਮੰਤਰੀ ਆ ਰਹੇ ਸਾਰਾ ਜ਼ੋਰ ਉਹਨਾਂ ਤੇ ਹੋ ਕੱਲ ਨੂੰ ਕੇਜਰੀਵਾਲ ਸਾਹਿਬ ਆਉਣਗੇ ਉਹਦੀ ਸੁਰੱਖਿਆ ਨੂੰ ਲੈ ਕੇ ਸਾਰਾ ਰੌਲਾ ਹੋ ਲੋਕਾਂ ਦੀ ਸੁਰੱਖਿਆ ਦੀ ਕੋਈ ਫਿਕਰ ਨਹੀਂ ਇਹ ਸਵਾਲ ਵੀ ਨਹੀਂ ਕਰਨੇ ਕਿਸੇ ਦੇ ਇਹਨਾਂ ਕੋਲੇ ਤਾਂ ਭਲੇ ਮਾਨ ਤੋਂ ਹੈਲੀਕਾਪਟਰ ਪੰਜਾਬ ਦਾ ਹੈਲੀਕਾਪਟਰ ਕੇਜਰੀਵਾਲ ਸਾਹਿਬ ਜੀ ਸਾਰੇ ਸਤੂਬਿਆਂ ਚ ਉੱਡਦੇ ਰਹੇ ਹੁਣ ਉੱਤੋਂ ਤੋਂ ਦੇਖ ਲੋ ਥੱਲੇ ਤਾਂ ਨਾ ਲੋਕਾਂ ਨੂੰ ਤਕਲੀਫਾਂ ਦਿਓ ਕੀ ਸ਼ਿਵਰਾਜ ਚੋਹਾਨ ਨੂੰ ਪੰਜਾਬ ਦੀਆਂ ਕੇਂਦਰ ਦੀਆਂ ਏਜੰਸੀਆਂ ਨੇ ਸਭ ਕੁਝ ਨਹੀਂ ਦੱਸਿਆ ਹੈਗਾ ਗਵਰਨਰ ਪੰਜਾਬ ਨੂੰ ਕੀ ਕੁਝ ਨਹੀਂ ਪਤਾ ਹੈਗਾ ਇਹਦੇ ਬਾਬது ਜਿਹੜਾ ਕੰਮ ਕਰਨ ਵਾਲਾ ਵਾ ਕੋ ਪਾਲਿਸੀ ਨੀਤੀ ਤੈ ਨਹੀਂ ਹੈ ਸ਼ਿਵਰਾਜ ਚੋਹਾਨ ਜੀ ਦੱਸਣ ਨਾ ਪਹਾੜ ਮਾਰੇ ਖੇਤਰਾਂ ਦੇ ਵਿੱਚ ਕੀ ਮਾਫਜ਼ਾ ਐਲਾਨ ਕਰਦੇ ਪ੍ਰਤੀ ਕਿਲਾ ਘਰ ਠੱਠਿਆਂ ਦਾ ਕੀ ਦਿੰਦੇ ਜੀ ਜਿਹੜੇ ਡੰਗਰ ਵੱੱਛਾ ਮਰ ਗਿਆ ਉਹਦਾ ਪੰਜਾਬ ਦੇ ਮੁੱਖ ਮੰਤਰੀ ਕੋ ਤੇ ਆਸ ਹੀ ਕੋਈ ਨਹੀਂ ਰੱਖਣੀ ਚਾਹੀਦੀ ਜਿਹੜਾ 5 ਸਟਾਰ ਹੋਟਲ ਤੇ ਜਾ ਕੇ ਥੱਲੇ ਬਹਿ ਕੇ ਰੋਟੀ ਖਾਣ ਦਾ ਡਰਾਮਾ ਕਰਦਾ ਹੈਗਾ ਬੀਬੀਆਂ ਨੂੰ ਗਲੇ ਮਿਲਣ ਦੇ ਸਮੇਂ ਡਰਾਮਾ ਕਰਦਾ ਹੈਗਾ ਭਾਵੇਂ ਨੈਸ਼ਨਲ ਚੈਨਲ ਤੇ ਨਾ ਬੋਲਣਗੇ ਗੋਦੀ ਮੀਡੀਆ ਤੇ ਪਹਿਲੋ ਨਹੀਂ ਬੋਲਦਾ ਗੋਦੀ ਮੀਡੀਆ ਸੱਤਾ ਨੂੰ ਸਵਾਲ ਕਰਨ ਦੀ ਬਜਾਏ ਸੱਤਾ ਦੇ ਜਿਹੜੇ ਅਗੇਂਸਟ ਸਵਾਲ ਕਰਦੇ ਨੇ ਜਿਹੜੇ ਡੈਮੋਕ੍ਰੇਸੀ ਦਾ ਚੰਗਾ ਹਿੱਸਾ ਉਹਨਾਂ ਦੇ ਵਿਵਾਲੇ ਹੁੰਦਾ ਹੈਗਾ ਅ ਰਾਜ ਗੋਦੀ ਮੀਡੀਆ ਆਪਣੀ ਨੈਸ਼ਨਲ ਸਰਕਾਰ ਦੇ ਗੀਤ ਗਾਊ ਕਾ ਸ਼ਿਵਰਾਚਾ ਉਹੀ ਸ਼ਿਵਰਾਚ ਚੋਹਾਨ ਜੀ ਨੇ ਜਿੰਨਾ ਅਜੇ ਤੱਕ ਐਮਐਸਪੀ ਲੀਗਲ ਗਰੰਟੀ ਕਾਨੂੰਨ ਤੇ ਕੁਛ ਨਹੀਂ ਕੀਤਾ ਹੈਗਾ ਸਾਰੇ ਦੇਸ਼ ਦੇ ਕਿਸਾਨਾਂ ਦਾ ਕਰਜ਼ਾ ਮੁਕਤੀ ਦਾ ਸਵਾਲ ਹੋਵੇ ਤੇ ਕੁਛ ਨਹੀਂ ਕੀਤਾ ਹੈਗਾ ਤੋਂ ਇਸ ਕਰਕੇ ਪੰਜਾਬ ਦੇ ਹੜ੍ਹ ਪੀੜਤਾਂ ਦੀ ਸਾਰ ਲੈਂਡ ਦੀ بجائے ਉਹਨਾਂ ਦੀਆਂ ਦਿੱਕਤਾਂ ਨਾ ਬਤਾਓ ਔਰ ਪ੍ਰਸ਼ਾਸਨ ਨੂੰ ਅਠਿਕ ਟੰਗੀ ਨਾ ਦਿਓ ਜਿਹੜੇ মিডিਏ ਨੇ ਅੱਜ ਜਿਹੜਾ ਪਾਣੀ ਵਧਿਆ ਇਧਰ ਆ ਕੇ ਕਵਰੇਜ ਕਰਨੀ ਸੀ ਬੇਸ਼ੱਕ YouTube ਚੈਨਲ ਸਾਰੇ ਇੱਥੇ ਹੀ ਨੇ ਸਾਰੇ ਨਹੀਂ ਪਰ ਮੇਨ মিডিਆ ਉਹਨਾਂ ਦੇ ਦਿਵਾਲੇ ਘੁੰਮਣਾ ਹੈਗਾ ਇਹਦੇ ਨਾਲ ਪੰਜਾਬ ਨੂੰ ਫਾਇਦਾ ਹੋਣ ਦੀ بجائے ਨੁਕਸਾਨ ਹੋਣਾਗਾ ਇਸ ਕਰਕੇ ਲੀਡਰਾਂ ਨੂੰ ਬਰਾਏ ਮਿਹਰਬਾਨੀ ਬੇਨਤੀ ਵੀ ਹੈਲੀਕਾਪਟਰਾਂ ਨਹੀਂ ਵੇਖ ਰਹੋ ਪਤਾ ਹੀ ਆ ਸਾਰਿਆਂ ਨੂੰ ਕਿੰਨਾ ਨੁਕਸਾਨ ਹੋ ਗਿਆ ਅਰੇ ਤੋਂ ਗਾਂ ਗਾਂ ਕੀ ਨੀਤੀ ਪਾਲਸੀ ਆ ਰਹੀ ਵੀ ਗਾਂ ਦੁਬਾਰਾ ਹੜਾਉਣ ਦੀ ਚੱਕਰ ਦੇ ਵਿੱਚ ਪੰਜਾਬ ਨਾ ਮਰੇ ਆਮ ਆਦਮੀ ਪਾਰਟੀ ਚਾਹੇ ਪੰਜ ਪਾਵਾ ਦੋਵਾਂ ਨੇ ਰਲ ਕੇ ਪੰਜਾਬ ਨੂੰ ਮਾਰਿਆ ਜਿੰਨਾ ਪਾਣੀ ਛੱਡਿਆਗਾ ਹਦੋਂ ਵੱਧ ਬੰਨਾ ਦੇ ਵਿੱਚ ਪਾਣੀ ਰੱਖਿਆਗਾ ਇਹਦੇ ਲਈ ਕੇਂਦਰ ਜ਼ਿੰਮੇਵਾਰ ਆ ਅਰੇ ਕਾ ਇੱਕ ਛੱਡਿਆ ਗਿਆ ਇਹ ਸਵਾਲਾਂ ਦੇ ਜਵਾਬ ਆਉਣਲੇ ਸਮੇਂ 'ਚ ਦੇਣੇ ਪੈਣੇ ਆ ਧੰਨਵਾਦ